ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਅੱਜ ਚੁੱਕਿਆ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ ਔਰ ਸੁਖਬੀਰ ਸਿੰਘ ਬਾਦਲ, ਯਾਨੀ ਜਿਹੜੀ ਤੁਸੀਂ ਅੱਜ ਖਬਰ ਦੇਖਣ ਜਾ ਰਹੇ ਹੋ ਨਾ, ਬੜੀ ਹੀ ਅਹਿਮ ਹੈ। ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹਦਾ ਵਿਰੋਧ ਛਿੜ ਗਿਆ ਤੇ ਇਹਦਾ ਵੀਡੀਓ ਮੇਰੇ ਕੋਲੇ ਆ, ਉਹ ਮੈਂ ਤੁਹਾਨੂੰ ਸੁਣਾਉਣ ਵੀ ਜਾ ਰਿਹਾ। ਯਾਨੀ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਜਥੇਦਾਰ ਦੇ ਜ਼ਰੀਏ ਇੱਕ ਬਹੁਤ ਵੱਡੀ ਖੇਡ ਖੇਡ ਦਿੱਤੀ ਹੈ, ਇਹ ਲੋਕਾਂ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਹਨ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਇੱਕ ਦਾਅਵਾ ਕਰ ਦਿੱਤਾ ਵੀਡੀਓ ਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਰਾਬ ਪੀ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਹੋਰ ਪਤਾ ਨਹੀਂ ਕਿੰਨਾ ਕਿੰਨਾ ਦੀਆਂ ਤਸਵੀਰਾਂ ਦੇ ਉੱਤੇ ਕਹਿੰਦਾ ਜੀ ਪਿਸ਼ਾਬ ਕਰ ਰਿਹਾ, ਉਹਨਾਂ ਦੇ ਉੱਤੇ ਸ਼ਰਾਬ ਦੇ ਛਿੱਟੇ ਵੀ ਮਾਰ ਰਿਹਾ। ਇਹ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ। ਕਹਿੰਦਾ ਮੇਰੇ ਕੋਲੇ ਵੀਡੀਓ ਆ, ਤੁਸੀਂ ਵੀ ਕਹਿੰਦਾ ਦੇਖੀ ਹੋਣੀ। ਪਰ ਸਵਾਲ ਇੱਥੇ ਆਉਂਦਾ ਕਿ ਗੜਗੱਜ ਸਾਹਿਬ ਕਸੂਤੇ ਟੰਗੇ ਜਾਣਗੇ ਤੇ ਕਸੂਤੇ ਫਸ ਗਏ ਨੇ। ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲੈਂਦੇ ਆ ਕਿ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਜੇਕਰ ਵਾਕਈ ਜਨਤਕ ਵੀਡੀਓ ਹੋ ਰਹੀ ਹੈ ਜਥੇਦਾਰ ਦੇ ਕਹਿਣ ਦੇ ਅਨੁਸਾਰ, ਤਾਂ ਕੀ ਉਹ ਵੀਡੀਓ ਤੁਸੀਂ ਦੇਖੀ ਹੈ? ਜੇਕਰ ਵਾਕਈ ਦੇਖੀ ਹੈ ਤਾਂ ਕਮੈਂਟਾਂ ਦੇ ਵਿੱਚ ਇਸ ਬਾਰੇ ਜ਼ਰੂਰ ਲਿਖਣਾ। ਔਰ ਹੁਣ ਅੱਗੇ ਵਧੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਥੇਦਾਰ ਨੇ ਅਕਾਲ ਤਖਤ ਸਾਹਿਬ ਤੇ ਤਲਬ ਤਾਂ ਕਰ ਲਿਆ, ਪਰ ਉਸ ਮਾਮਲੇ ਦੇ ਅੰਦਰ ਵੀ ਉਹ ਉਲਟੇ ਫਸਣਗੇ, ਕਿਉਂਕਿ ਉਲਟਾ ਹੋ ਚੱਲਿਆ ਸਾਰਾ ਮਾਮਲਾ। ਪਹਿਲੀ ਗੱਲ, ਪਤਿਤ ਸਿੱਖ ਨਹੀਂ ਹੈ ਸਰਦਾਰ ਭਗਵੰਤ ਸਿੰਘ ਮਾਨ। ਔਰ ਦੂਜੇ ਪਾਸੇ ਜਥੇਦਾਰ ਦਾ ਇਹ ਵੀ ਕਹਿਣਾ, ਕਹਿੰਦਾ ਇਹਨੇ ਗੋਲਕਾਂ ਦੇ ਉੱਤੇ ਟੀਕਾ ਟਿੱਪਣੀ ਕਰ ਦਿੱਤੀ ਕਿ ਜਿਹੜੀ ਗੋਲਕ ਹੈ ਗੁਰੂ ਦੀ, ਉਹ ਗਰੀਬ ਦਾ ਮੂੰਹ ਹੈ। ਇਹ ਤਾਂ ਵੈਸੇ ਹੀ ਸਾਡਾ ਪੂਰਾ ਪੰਜਾਬ ਜਾਣਦਾ ਕਿ ਉਹਦਾ ਪੈਸਾ ਕਿੱਥੇ ਕਿੱਥੇ ਲੱਗਣਾ ਚਾਹੀਦਾ, ਕਿੱਥੇ ਕਿੱਥੇ ਨਹੀਂ ਲੱਗਣਾ ਚਾਹੀਦਾ। ਪਰ ਸਭ ਤੋਂ ਵੱਡਾ ਸਵਾਲ ਅੱਜ ਤੁਹਾਡੇ ਸਾਹਮਣੇ ਇਹੀ ਦਿਖਾਵਾਂਗੇ ਕਿ ਸੁਖਬੀਰ ਸਿੰਘ ਬਾਦਲ, ਦੇਖੋ, ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਸਿਆਸੀ ਲੜਾਈ ਲੜ ਰਹੇ ਸੀ, ਉਸ ਦਾ ਬਿਆਨ ਆ ਗਿਆ ਕਿ ਭਾਈ ਇਹਨਾਂ ਦੀਆਂ ਗੋਲਕਾਂ ਦੇ ਵਿੱਚ ਜਿਹੜਾ ਚੜਾਵਾ ਚੜਦਾ ਨਾ ਗੁਰੂ ਦੀਆਂ ਗੋਲਕਾਂ ਦੇ ਅੰਦਰ, ਉਹ ਗਰੀਬ ਗੁਰਬੇ ਦਾ ਵੀ ਹੈ ਤੇ ਉਹਦੇ ਵਿੱਚ ਹਿੰਦੂ, ਸਿੱਖ, ਮੁਸਲਮ ਸਾਰਿਆਂ ਦਾ ਹੀ, ਈਸਾਈਆਂ ਦਾ ਵੀ ਹੈ। ਧਰਮ ਦੇ ਨਾਂ ਤੇ ਕਹਿੰਦੇ ਜੀ ਜਿਹੜਾ ਪੈਸਾ ਇਕੱਠਾ ਹੁੰਦਾ ਨਾ, ਉਹ ਬਾਦਲਾਂ ਦੀ ਜੇਬ ਦੇ ਅੰਦਰ ਜਾਂਦਾ। ਇਹ ਅਕਸਰ ਪੂਰਾ ਪੰਜਾਬ ਕਹਿ ਰਿਹਾ। ਪਰ ਅੱਜ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਐਸਾ ਇੱਕ ਸਬੂਤ ਦਿਖਾਉਣ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਜਥੇਦਾਰ ਦੇ ਮੋਢੇ ਤੇ ਰੱਖ ਕੇ ਆਪਣੀ ਗੇਮ ਕਿਵੇਂ ਖੇਡ ਰਹੇ ਨੇ। ਇਹਦਾ ਪੰਜਾਬ ਦੇ ਅੰਦਰ ਸਿਆਸੀ ਧਿਰਾਂ ਦੇ ਵਿੱਚ ਵੀ, ਆਮ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਰੌਲਾ ਪੈ ਚੁੱਕਿਆ ਹੈ। ਤਾਂ ਹੁਣ ਪੰਦਰਾਂ ਤਰੀਕ ਯਾਨੀ ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਥੇਦਾਰ ਵੱਲੋਂ ਬੁਲਾਇਆ ਗਿਆ ਕਿ ਤੁਸੀਂ ਇਹਦਾ ਸਪਸ਼ਟੀਕਰਨ ਦਿਓ ਕਿ ਕਿਉਂ ਇਹ ਤੁਸੀਂ ਗੱਲਾਂ ਕਹੀਆਂ। ਤਾਂ ਹੁਣ ਇੱਕ ਪਾਸੇ ਜਥੇਦਾਰ ਖੁਦ ਫਸਣਗੇ, ਉਹਦੇ ਉੱਤੇ ਬਾਅਦ ਦੇ ਵਿੱਚ ਚਰਚਾ ਕਰਦੇ ਹਾਂ। ਪਹਿਲਾਂ ਤੁਹਾਨੂੰ ਇੱਕ ਬਹੁਤ ਹੀ ਮਸ਼ਹੂਰ ਪੱਤਰਕਾਰ ਨੇ, ਮੀਡੀਆ ਸਲਾਹਕਾਰ ਵੀ ਰਹੇ ਨੇ ਮੁੱਖ ਮੰਤਰੀ ਦੇ, ਇਹਨਾਂ ਨੇ ਇੱਕ ਬਿਆਨ ਸੁਣਾਉਣੇ ਆ ਮਾਲਵਿੰਦਰ ਸਿੰਘ ਮਾਲੀ, ਜਿਹੜੇ ਬੜੇ ਹੀ ਮਾਹਰ ਨੇ ਇਹਨਾਂ ਗੱਲਾਂ ਦੇ, ਕਿ ਸੁਖਬੀਰ ਸਿੰਘ ਬਾਦਲ ਔਰ ਜਥੇਦਾਰ ਦੇ ਜ਼ਰੀਏ ਕਿਵੇਂ ਗੇਮ ਖੇਡੀ ਗਈ ਹੈ ਤੇ ਉਹਨਾਂ ਦੀ ਚੋਰੀ ਫੜੀ ਗਈ ਹੈ। ਤਾਂ ਹੁਣ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਸ ਗੱਲ ਦੀ ਚਰਚਾ ਛਿੜ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਖੁਦ ਕਿਉਂ ਨਹੀਂ ਇਸ ਗੱਲ ਦੇ ਉੱਤੇ ਟਿੱਪਣੀ ਕਰਦੇ ਔਰ ਜਥੇਦਾਰ ਨੂੰ ਮੂਹਰੇ ਲਾਉਂਦੇ ਨੇ ਕਿ ਉਹ ਬਾਦਲਾਂ ਦੇ ਜਥੇਦਾਰ ਨੇ। ਇਹ ਵੀ ਇਹਨਾਂ ਨੇ ਕਿਹਾ, ਸੁਣੋ।
ਇਸ ਤਰ੍ਹਾਂ ਅੱਜ ਤੱਕ ਮੈਂ ਕੋਈ ਤਲਬ ਹੁੰਦਾ ਵੇਖਿਆ ਨਹੀਂ ਵੀ ਸਕੱਤਰ ਜਾ ਕੇ ਜਵਾਬ ਦਿਓ ਜੀ। ਇਹ ਹੁਕਮਨਾਮਿਆਂ ਬਾਰੇ ਬੋਲਦਾ ਜੀ, ਇਹ ਗੋਲਕਾਂ ਬਾਰੇ ਬੋਲਦਾ ਜੀ, ਇਹ ਉਹਨਾਂ ਬਾਰੇ ਬੋਲਦਾ ਜੀ। ਇਹ ਸਿੱਖ ਨਹੀਂ ਬੋਲਦੇ ਮੂਰਤੀ ਪੂਜਾ ਬਾਰੇ, ਆਰਐਸਐਸ ਬਾਰੇ। ਅਸਲ ਲੜਾਈ ਹੈ ਜਿਹੜੀ ਉਹ ਸੁਖਬੀਰ ਗੈਂਗ ਕਹਿ ਲਓ, ਮੈਂ ਤਾਂ ਗੈਂਗ ਹੀ ਕਹਿਣਾ, ਉਹ ਅਕਾਲ ਤਖਤ ਮੋਢੇ ਤੇ ਰੱਖ ਕੇ ਲੜਾਈ ਲੜ ਰਿਹਾ, ਆਪ ਬੋਲਣ ਜੋਗਰਾ ਹੈ ਨਹੀਂ। ਜਿਹੜਾ ਭਗਵੰਤ ਮਾਨ ਆ, ਉਹਦੀ ਲੜਾਈ ਆ ਪੋਲੀਟੀਕਲ, ਸਿਆਸੀ ਉਹਦੀ ਲੜਾਈ ਆ, ਕਿਉਂਕਿ Sukhbir Badal ਉਹ ਲੜਾਈ ਖਾਤਰ ਧਰਮ ਨੂੰ ਵਰਤ ਰਿਹਾ, ਅਕਾਲ ਤਖਤ ਨੂੰ ਵਰਤ ਰਿਹਾ, ਸ਼੍ਰੋਮਣੀ ਕਮੇਟੀ ਨੂੰ ਵਰਤ ਰਿਹਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਬਹੁਤ ਵੱਡੀਆਂ ਵੱਡੀਆਂ ਥਿਉਰੀਆਂ ਅਕਸਰ ਜਥੇਦਾਰਾਂ ਦੀਆਂ ਵੀ ਆ ਰਹੀਆਂ ਨੇ। ਸਾਬਕਾ ਜਥੇਦਾਰ ਰਣਜੀਤ ਸਿੰਘ, ਉਹਨਾਂ ਨੇ ਤਾਂ ਬੇਹੱਦ ਜ਼ਿਆਦਾ ਡੰਡ ਲਾਈ ਹੈ ਇਹਨਾਂ ਗੱਲਾਂ ਦੇ ਵਿੱਚ ਕਿ ਤੁਸੀਂ ਬਾਦਲਾਂ ਦੇ ਚਮਚੇ ਹੋ, ਇੱਥੋਂ ਤੱਕ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇੱਕ ਬਿਆਨ ਦੇਖੋ ਪ੍ਰੈਸ ਕਾਨਫਰੰਸ ਦੇ ਵਿੱਚ ਦੇ ਦਿੱਤਾ ਹੈ, ਉਹਨੂੰ ਹੁਣ ਮਿਟਾਇਆ ਤਾਂ ਨਹੀਂ ਜਾ ਸਕਦਾ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਹੈ ਜੀ, ਉਹਦੇ ਵਿੱਚ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਉੱਤੇ ਪਿਸ਼ਾਬ ਕਰ ਰਿਹਾ ਹੈ। ਪਿਸ਼ਾਬ ਤਾਂ ਕਹਿੰਦਾ ਜੀ ਉਹਨੂੰ ਆਉਂਦਾ ਨਹੀਂ, ਪਰ ਸ਼ਰਾਬ ਦੇ ਛਿੱਟੇ ਮਾਰ ਰਿਹਾ। ਤਾਂ ਕੀ ਹੁਣ ਇਸ ਗੱਲ ਨੂੰ ਉਹ ਸਾਬਤ ਕਰਨਗੇ? ਕਿਉਂਕਿ ਮੁੱਖ ਮੰਤਰੀ ਤਾਂ ਹੁਣ ਪੰਦਰਾਂ ਜਨਵਰੀ ਨੂੰ ਪਹੁੰਚਣਗੇ ਅਕਾਲ ਤਖਤ ਸਾਹਿਬ। ਉਹਨਾਂ ਨੇ ਤਾਂ ਇਹ ਕਹਿ ਦਿੱਤਾ ਆਪਣੇ ਚੈਨਲ ਦੇ ਜ਼ਰੀਏ, ਉਹਨਾਂ ਨੇ ਇੱਕ ਟਵੀਟ ਕੀਤਾ, ਉਹ ਕਹਿੰਦੇ ਜੀ ਅਸੀਂ ਤਾਂ ਸਿਰ ਮੱਥੇ ਲੈਂਦੇ ਹਾਂ ਤੁਹਾਡਾ ਫੈਸਲਾ ਤੇ ਅਸੀਂ ਤਾਂ ਨੰਗੇ ਪੈਰ ਅਕਾਲ ਤਖਤ ਤੇ ਆਵਾਂਗੇ ਤੇ ਤੁਹਾਡੀਆਂ ਗੱਲਾਂ ਦਾ ਜਵਾਬ ਦੇਵਾਂਗੇ। ਤਾਂ ਹੁਣ ਮੁੱਖ ਮੰਤਰੀ ਤਾਂ ਇਹ ਵੀ ਪੁੱਛਣਗੇ। ਤੁਸੀਂ ਆਪ ਦੇਖੋ, ਤੁਹਾਨੂੰ ਲੱਗਦਾ ਕਿ ਸਾਡੇ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਉਹ ਇਸ ਤਰ੍ਹਾਂ ਦੀ ਹਰਕਤ ਕਰ ਸਕਦੇ ਨੇ? ਇਸ ਵੀਡੀਓ ਨੂੰ ਏ ਆਈ ਦੇ ਨਾਲ ਫਿਰ ਤੋਂ ਬਣਾਇਆ ਗਿਆ, ਜਨਰੇਟ ਕੀਤਾ ਗਿਆ। ਅਕਸਰ ਪੂਰਾ ਪੰਜਾਬ ਜਾਣਦਾ ਵੀ ਐਡੀ ਵੱਡੀ ਹਰਕਤ ਤਾਂ ਕੋਈ ਵੀ ਆਮ ਜਿਹਾ ਬੰਦਾ ਵੀ ਨਹੀਂ ਕਰ ਸਕਦਾ, ਇਹ ਤਾਂ ਫਿਰ ਵੀ ਮੁੱਖ ਮੰਤਰੀ ਪੰਜਾਬ ਦੇ ਨੇ। ਤਾਂ ਹੁਣ ਉਹ ਵੀਡੀਓ ਗਲਤ ਸਾਬਤ ਹੋਊਗੀ ਤੇ ਜਿਹੜੀਆਂ ਉਹ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਹੋ ਚੁੱਕੀਆਂ ਤੇ ਗੜਗੱਜ ਕੁਲਦੀਪ ਸਿੰਘ ਉਸ ਨੂੰ ਫਿਰ ਕਿਵੇਂ ਸਹਾਰਨਗੇ?
ਤੇ ਸਿੱਧੇ ਤੌਰ ਤੇ ਪੰਜਾਬ ਦੇ ਅੰਦਰ ਇਹ ਰੌਲਾ ਪੈ ਗਿਆ ਕਿ ਤੁਸੀਂ ਤਾਂ ਹਲੇ ਕਾਰਜਕਾਰੀ ਹੋ, ਆਪਣੇ ਆਪ ਨੂੰ ਪੱਕੇ ਤਾਂ ਕਰਵਾ ਲਓ। ਇਹ ਵੀ ਪੰਜਾਬ ਦੇ ਅੰਦਰ ਰੌਲਾ ਪੈ ਰਿਹਾ ਕਿ ਤੁਸੀਂ ਬਾਦਲਾਂ ਦੀ ਝੋਲੀ ਦੇ ਵਿੱਚ ਬਹਿ ਕੇ ਬੋਲਦੇ ਹੋ, ਕਿਉਂਕਿ ਸੁਖਬੀਰ ਸਿੰਘ ਬਾਦਲ ਖੁਦ ਬਿਆਨ ਦਿੰਦੇ ਕਿ ਭਾਈ ਤੁਸੀਂ ਅਕਾਲ ਤਖਤ ਸਾਹਿਬ ਤੇ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਹੋ ਵੀ, ਕਿ ਭਾਈ ਤੁਸੀਂ ਅਕਾਲ ਤਖਤ ਦੀ ਮਰਯਾਦਾ ਜਾਂ ਗੋਲਕਾਂ ਬਾਰੇ ਕਿਉਂ ਬੋਲਦੇ ਹੋ? ਪਰ ਪੰਜਾਬ ਦੇ ਵਿੱਚ ਅੱਡ ਰੌਲਾ ਲੋਕਾਂ ਨੇ ਪਾ ਰੱਖਿਆ। ਉਹ ਕਹਿੰਦੇ ਜੀ ਸਿਆਸੀ ਤੌਰ ਤੇ ਯਾਨੀ ਇਲੈਕਸ਼ਨਾਂ ਦੇ ਵਿੱਚ ਐਸਜੀਪੀਸੀ ਦਾ ਪੈਸਾ, ਅਕਾਲ ਤਖਤ ਸਾਹਿਬ ਦਾ ਪੈਸਾ, ਗੁਰੂ ਦੀਆਂ ਗੋਲਕਾਂ ਦਾ ਪੈਸਾ, ਜਿੱਥੇ ਕਿ ਮੰਨ ਲਓ ਵੀ ਹੁਣ ਕਾਲਜਾਂ, ਹਸਪਤਾਲਾਂ ਤੇ ਗਰੀਬਾਂ ਤੇ ਲੱਗਣਾ ਚਾਹੀਦਾ, ਉਲਟਾ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਆਰਾ ਵਰਤਾ ਰਹੇ ਨੇ। ਤਾਂ ਹੁਣ ਕੀ ਪੰਜਾਬ ਦੀ ਸਿੱਖ ਕੌਮ ਦੇ ਨਾਲ ਇਹ ਧੱਕਾ ਨਹੀਂ? ਔਰ ਦੂਜੇ ਪਾਸੇ ਉਹ ਕਹਿੰਦੇ ਆ ਜੀ ਮਰਜ਼ਾਦਾ ਦੀ ਗੱਲ, ਤੇ ਫਿਰ ਉੱਥੇ ਦੇ ਮੋਨੇ ਘੋਨੇ ਵੀ ਮੱਥਾ ਟੇਕਦੇ ਨੇ, ਜਿਵੇਂ ਕਿ ਮੁੱਖ ਮੰਤਰੀ ਨੇ ਕਿਹਾ, ਕਹਿੰਦਾ ਫਿਰ ਜਾਂ ਤਾਂ ਉਹਨਾਂ ਦਾ ਪੈਸਾ ਚੜਾਉਣਾ ਬੰਦ ਕਰ ਲਿਓ। ਇਹ ਵੀ ਗੱਲ ਸੱਚ ਹੈ ਕਿ ਇੱਕ ਪਾਸੇ ਤੁਸੀਂ ਮੋਨੇ ਘੋਨੇ ਬੰਦਿਆਂ ਬਾਰੇ ਟੀਕਾ ਟਿੱਪਣੀ ਕਰ ਦਿੰਦੇ ਹੋ, ਦੂਜੇ ਪਾਸੇ ਭਾਈ ਚੜਾਵਾ ਤਾਂ ਇਹਦੇ ਵਿੱਚ ਮੁਸਲਮ, ਹਿੰਦੂ, ਸਿੱਖ, ਈਸਾਈ ਚਾਰੇ ਧਰਮਾਂ ਦੇ ਲੋਕਾਂ ਦਾ ਹੁੰਦਾ। ਤੇ ਗੁਰੂ ਨੇ ਕੀ ਕਿਹਾ ਸੀ? ਕਹਿੰਦਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਤੇ ਹੁਣ ਇੱਥੇ ਉਲਟਾ ਹੋ ਰਿਹਾ ਜੀ। ਪੰਜਾਬ ਦੇ ਅੰਦਰ ਜਿਹੜਾ ਰੌਲਾ ਪਿਆ, ਲੋਕ ਇਹ ਕਹਿ ਰਹੇ ਨੇ ਉਲਟਾ ਇਸ ਗੱਲ ਦਾ ਥਿਉਰੀ ਜਿਹੜੀ ਬਦਲ ਦਿੱਤੀ ਗਈ ਹੈ ਕਿ ਗੁਰੂ ਦੀ ਗੋਲਕ, ਅਕਾਲ ਤਖਤ ਸਾਹਿਬ ਦੀ ਗੋਲਕ ਤੇ ਬਾਦਲਾਂ ਦਾ ਮੂੰਹ। ਇੱਥੇ ਆ ਕੇ ਪੇਚ ਅੜ ਗਿਆ ਕਿ ਹੁਣ ਮੁੱਖ ਮੰਤਰੀ ਨੂੰ ਤਾਂ ਪੰਦਰਾਂ ਤਰੀਕ ਨੂੰ ਬੁਲਾ ਲਿਆ ਗਿਆ, ਮੁੱਖ ਮੰਤਰੀ ਪਹੁੰਚਣਗੇ, ਉਹਨਾਂ ਨੇ ਸਿਰ ਮੱਥੇ ਲੈ ਲਈ ਆ ਗੱਲ। ਪਰ ਹੁਣ ਉਹ ਤਾਂ ਜਥੇਦਾਰ ਤਾਂ ਇਹ ਕਹਿਣਗੇ ਕਿ ਤੂੰ ਇਹ ਬਿਆਨ ਦਿੱਤਾ ਕਿ ਗੋਲਕਾਂ ਦੇ ਵਿੱਚ ਪੈਸਾ ਨਾ ਚੜਾਓ ਤੇ ਜਾਂ ਭਾਈ ਗੋਲਕਾਂ ਦਾ ਪੈਸਾ ਸਿਆਸੀ ਧਿਰਾਂ ਤੇ ਨਾ ਵਰਤੋ। ਇਹ ਕਿਹਾ, ਇਹਦਾ ਜਵਾਬ ਤਾਂ ਮੁੱਖ ਮੰਤਰੀ ਦੇ ਹੀ ਦੇਣਾ, ਉਹਨਾਂ ਨੇ ਦੇਣਾ। ਪਰ ਜਿਹੜੀ ਵੀਡੀਓ ਬਾਰੇ ਕੁਲਦੀਪ ਸਿੰਘ ਗੜਗੱਜ ਸਾਹਿਬ ਮੁੱਖ ਮੰਤਰੀ ਬਾਰੇ ਬੋਲ ਗਏ ਨੇ, ਉਹਨਾਂ ਦਾ ਸਪਸ਼ਟੀਕਰਨ ਮੈਨੂੰ ਨਹੀਂ ਲੱਗਦਾ ਕਿ ਦੇ ਪਾਉਣਗੇ, ਕਿਉਂਕਿ ਜੇਕਰ ਵੀਡੀਓ ਜਨਤਕ ਹੁੰਦੀ ਤਾਂ ਹੁਣ ਤੱਕ ਕਈ ਪਲੇਟਫਾਰਮਾਂ ਦੇ ਉੱਤੇ ਘੁੰਮ ਜਾਂਦੀ, ਬਹੁਤ ਸਾਰੀ ਵਾਇਰਲ ਹੋ ਜਾਂਦੀ, ਅਸੀਂ ਵੀ ਦੇਖੀ ਹੁੰਦੀ, ਤੁਸੀਂ ਵੀ ਦੇਖੀ ਹੁੰਦੀ। ਪਰ ਉਹ ਆਪਣੇ ਵੱਲੋਂ ਕਹਿ ਰਹੇ ਨੇ, ਹਾਲਾਂਕਿ ਉਹ ਇਸ ਗੱਲ ਦਾ ਹਵਾਲਾ ਵੀ ਦੇ ਰਹੇ ਨੇ। ਕਹਿੰਦਾ ਆਹ ਵੀਡੀਓ ਹੈ, ਦਿਖਾ ਨਹੀਂ ਰਹੇ, ਕਹਿ ਰਹੇ ਨੇ ਸਿਰਫ। ਕਹਿੰਦਾ ਜੀ ਆਹ ਵੀਡੀਓ ਹੈ, ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਰਾਬ ਪੀ ਰਹੇ ਨੇ, ਉਹ ਪਿਸ਼ਾਬ ਕਰ ਰਹੇ, ਪਿਸ਼ਾਬ ਤਾਂ ਆਉਂਦਾ ਨਹੀਂ, ਛਿੱਟੇ ਮਾਰ ਰਹੇ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਉੱਤੇ ਸ਼ਰਾਬ ਦੀ। ਕਹਿੰਦਾ ਤੁਸੀਂ ਵੀ ਦੇਖੀ ਹੋਣੀ, ਪਰ ਆਪਾਂ ਤਾਂ ਕਿਸੇ ਨੇ ਨਹੀਂ ਦੇਖੀ ਹਲੇ ਤੱਕ। ਅਸੀਂ ਵੀ ਕੋਸ਼ਿਸ਼ ਕੀਤੀ ਇਹਨੂੰ ਖੰਗਾਲਣ ਦੀ ਕਿ ਵਾਕਈ ਕੋਈ ਐਸੀ ਵੀਡੀਓ ਹੈ, ਚਾਹੇ ਕੋਈ ਏ ਆਈ ਦੇ ਨਾਲ ਹੀ ਬਣਾਈ ਗਈ ਹੋਵੇ ਜਾਂ ਭਾਈ ਰੀਅਲ ਦੇ ਵਿੱਚ ਹੋਵੇ, ਪਰ ਸਾਡੇ ਹੱਥ ਹਲੇ ਤੱਕ ਕੋਈ ਵੀਡੀਓ ਨਹੀਂ ਲੱਗੀ।
ਪਰ ਹੁਣ ਇੱਥੇ ਮੁੱਖ ਮੰਤਰੀ ਸਿਰਫ ਇੱਕੋ ਪੁਆਇੰਟ ਦੇ ਅੰਦਰ ਜਥੇਦਾਰ ਨੂੰ ਫਸਾਊਗਾ, ਕਿਉਂਕਿ ਵੀਡੀਓ ਰੀਅਲ ਸਾਬਤ ਨਹੀਂ ਹੋ ਸਕਦੀ। ਇਸ ਗੱਲ ਦੇ ਅੰਦਾਜ਼ੇ ਇੱਕ ਆਮ ਜਿਹਾ ਬੰਦਾ ਵੀ ਲਾ ਸਕਦਾ ਹੈ। ਐਡੀ ਵੱਡੀ ਹਰਕਤ ਆਖਰ ਕਿਉਂ ਕਰੂ ਮੁੱਖ ਮੰਤਰੀ? ਹਾਂ, ਮੰਨ ਲਈ ਗੱਲ, ਸ਼ਬਦਾਂ ਦੇ ਵਿੱਚ ਉਲਟ ਪੁਲਟ ਜ਼ਰੂਰ ਹੋ ਸਕਦਾ ਹੈ, ਕੋਈ ਫੈਸਲਾ ਗਲਤ ਹੋ ਸਕਦਾ ਹੈ, ਪਰ ਸ਼ਰਾਬ ਪੀ ਕੇ ਕਿਸੇ ਵੀ ਸੰਤ ਜਾਂ ਕਿਸੇ ਵੀ ਮਰਜ਼ਾਦਾ ਦੇ ਉੱਤੇ ਸ਼ਰਾਬ ਪੀਣੀ, ਛਿੱਟੇ ਮਾਰਨੇ, ਪਿਸ਼ਾਬ ਕਰਨਾ ਮੈਨੂੰ ਨਹੀਂ ਲੱਗਦਾ। ਪਰ ਇਹਦੇ ਵਿੱਚ ਤੁਹਾਡਾ ਕੀ ਕਹਿਣਾ, ਇਹ ਵੀ ਜ਼ਰੂਰ ਦੱਸਿਓ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।